ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਮੇਰੇ ਨਵੇਂ vlog ਦੇ ਵਿੱਚ। ਸੋ ਅੱਜ ਆਪਾਂ ਜਾ ਰਹੇ ਸੀ ਆਪਣੀ ਸਿਸਟਰ ਨੂੰ ਬੱਸ ਸਟੈਂਡ ਚੜ੍ਹਾਉਣ ਵਾਸਤੇ, ਕਿਉਂਕਿ ਅੱਜ ਉਹ ਜਾ ਰਹੇ ਨੇ ਵਾਪਸ। ਸੋ ਹੁਣ ਸਾਡਾ ਅੱਜ ਜੀ ਵੀ ਨਹੀਂ ਲੱਗਣਾ, ਕਿਉਂਕਿ ਜਿਹੜਾ ਕਿਊਟੀ ਪਾਈ ਆ ਸਾਡਾ ਚੱਲਿਆ ਵਾ। ਸੋ ਅੱਜ ਫਿਰ ਮਿਲਦੇ ਆਂ ਬੱਸ ਸਟੈਂਡ ਜਾ ਕੇ, ਇਹਨਾਂ ਨੂੰ ਬੱਸ ਚੜ੍ਹਾਉਂਦੇ ਆਂ, ਫਿਰ ਤੁਹਾਨੂੰ ਮਿਲਦੇ ਆਂ। ਹੈਲੋ ਗਾਈਜ਼, ਹਾਂਜੀ, ਆਪਾਂ ਦੀਦੀ ਨੂੰ ਬੱਸ ਸਟੈਂਡ ਬੱਸ ਚੜ੍ਹਾ ਕੇ ਘਰ ਵਾਪਸ ਆ ਗਏ ਸੀਗੇ, ਕਿਉਂਕਿ ਜਦ ਅਸੀਂ ਬੱਸ ਸਟੈਂਡ 'ਤੇ ਜਾ ਕੇ ਰੁਕੇ ਹਾਂ ਨਾ, ਤੇ ਨਾਲ ਦੀ ਨਾਲ ਹੀ ਬੱਸ ਆ ਗਈ ਸੀ। ਇਸ ਕਰਕੇ ਅਸੀਂ ਉੱਥੇ ਦਾ vlog ਸ਼ੂਟ ਨਹੀਂ ਕਰ ਸਕੇ। ਤਾਂ ਦੀਦੀ ਹੁਣ ਲੁਧਿਆਣੇ ਪਹੁੰਚ ਵੀ ਚੁੱਕੇ ਨੇ, ਉਹਨਾਂ ਦਾ ਹੁਣੇ ਹੁਣੇ ਫੋਨ ਆਇਆ ਸੀਗਾ। ਤਾਂ ਮੈਂ ਘਰ ਆ ਕੇ ਆਪਣਾ ਕੰਮ ਕਾਰ ਕਰਨ ਲੱਗ ਗਈ ਸੀਗੀ, ਕਿਉਂਕਿ ਮੈਂ ਜਦ ਚੜ੍ਹਾਉਣ ਗਏ ਸੀ, ਮੈਂ ਅੱਧਾ ਕੰਮ ਇੱਦਾਂ ਹੀ ਛੱਡ ਗਈ ਸੀ, ਅੱਧਾ ਕੰਮ ਮੈਂ ਕਰ ਗਈ ਸੀਗੀ, ਤਾਂ ਕਰਕੇ ਫਿਰ vlog ਆ ਕੇ ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ। ਸੋ ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਗਾਇਜ਼, ਆਪਾਂ ਹੁਣ ਕਰਨ ਲੱਗੇ ਸੀ ਲੰਚ। ਲੰਚ ਅੱਜ ਨਾ ਮੈਂ ਮਤਲਬ ਕਿ ਸਵੇਰੇ ਟਾਈਮ ਨਾਲ ਹੀ ਰੈਡੀ ਕਰਤਾ ਸੀ। ਅੱਜ ਮੈਂ ਬੱਚਿਆਂ ਦਾ ਜਿਹੜਾ ਟਿਫਨ ਸੀਗਾ, ਉਹ ਉਹਨਾਂ ਨੂੰ ਲੇਟ ਦਿੱਤਾ ਸੀ, ਕਿਉਂਕਿ ਸਵੇਰੇ ਮੈਂ ਸਬਜ਼ੀ ਬਣਾਈ ਨਹੀਂ ਸੀ। ਇਸ ਕਰਕੇ ਮੈਂ ਬੱਚਿਆਂ ਦਾ ਟਿਫਨ ਜਦ ਆਪਣੀ ਸਿਸਟਰ ਨੂੰ ਬੱਸ ਸਟਾਪ ਛੱਡਣ ਗਈ ਸੀਗੀ, ਉਸ ਟਾਈਮ ਹੀ ਨਾਲ ਲੈ ਕੇ ਗਈ ਸੀਗੀ। ਤੇ ਉਸ ਟਾਈਮ ਹੀ ਫਿਰ ਜਿਹੜੀਆਂ ਰੋਟੀਆਂ ਸੀਗੀਆਂ, ਮੈਂ ਆਪਣੀਆਂ ਵੀ ਬਣਾ ਕੇ ਰੱਖਤੀਆਂ ਸੀਗੀਆਂ। ਹੁਣ ਵੀ ਵਾਰੀ ਵਾਰੀ ਫਿਰ ਮੈਂ ਬਣਾਉਂਗੀ, ਇਸ ਕਰਕੇ ਬਣਾ ਕੇ ਰੱਖਤੀਆਂ ਸੀਗੀਆਂ। ਅੱਜ ਮੈਂ ਬਣਾਏ ਸੀਗੇ ਆਲੂ ਪਕੌੜੇ, ਕਿਉਂਕਿ ਹੁਣ ਮੌਸਮ ਆ ਗਿਆ। ਸੋ ਖਾ ਲਓ ਜੀ ਤੁਸੀਂ ਵੀ ਆ ਕੇ ਰੋਟੀ, ਫੇਰ ਨਾ ਕਿਹੋ ਜੀ ਸਾਨੂੰ ਤੁਸੀਂ ਪੁੱਛਦੇ ਨਹੀਂ ਜਾਂ ਸਾਨੂੰ ਤੁਸੀਂ ਪੁੱਛਿਆ ਨਹੀਂ। ਹੁਣ ਅਸੀਂ ਰੋਟੀ ਖਾ ਲਈਏ, ਫਿਰ ਫ੍ਰੀ ਹੋ ਕੇ ਉਹ ਕਰਦੇ ਹਾਂ। ਹਾਂਜੀ ਜੀ, ਲੰਚ ਵਗੈਰਾ ਹੋ ਗਿਆ ਸੀਗਾ, ਰੈਸਟ ਵੀ ਹੋ ਗਈ ਸੀਗੀ। ਬੱਚੇ ਸਕੂਲ ਤੋਂ ਆ ਗਏ ਸੀ, ਉਹਨਾਂ ਨੇ ਵੀ ਆ ਕੇ ਲੰਚ ਵਗੈਰਾ ਕਰ ਲਿਆ ਸੀਗਾ। ਤੇ ਹੁਣ ਤੁਹਾਨੂੰ ਪਤਾ ਹੀ ਆ, ਡੇਲੀ ਰੂਟੀਨ ਆ ਜੀ ਆਪਣੀ ਸ਼ਾਮ ਦੀ ਚਾਹ, ਤੇ ਹੁਣ ਆਪਾਂ ਚਾਹ ਪੀਵਾਂਗੇ। ਅੱਜ ਆਇਆ ਮੈਨੂੰ ਪਾਰਸਲ, ਤੇ ਪਾਰਸਲ ਦੇ ਵਿੱਚ ਕੀ ਆ, ਇਹ ਆਪਾਂ ਤੁਹਾਨੂੰ ਫੇਰ ਥੋੜ੍ਹੀ ਦੇਰ ਨੂੰ ਦਿਖਾਉਂਦੇ ਹਾਂ ਚਾਹ ਪਾਣੀ ਪੀ ਕੇ। ਸੋ ਅੱਜ ਦਾ ਮੌਸਮ ਹੈ ਜਿਹੜਾ ਬਾਹਰ ਦਾ, ਉਹ ਵੀ ਵਧੀਆ ਹੋ ਚੁੱਕਿਆ ਵਾ। ਤੁਹਾਨੂੰ ਦਿਖਾਉਂਦੇ ਹਾਂ ਬਾਹਰਲਾ ਮੌਸਮ। ਬੇਟੀ ਲੱਗੀ ਆ ਚਾਹ ਬਣਾਉਣ। ਦੇਖੋ ਜੀ, ਅੱਜ ਦਾ ਜਿਹੜਾ ਮੌਸਮ ਹੈ ਨਾ, ਬੱਦਲ ਹੋਏ ਪਏ ਨੇ ਪੂਰੇ, ਲੱਗਦਾ ਹੈ ਕਿ ਬਾਰਿਸ਼ ਆਊਗੀ, ਪਰ ਮੈਨੂੰ ਨਹੀਂ ਲੱਗਦਾ ਕਿ ਆਹ ਮੌਸਮ 'ਚ ਬਾਰਿਸ਼ ਆਉਣੀ ਚਾਹੀਦੀ ਆ, ਕਿਉਂਕਿ ਆਹ ਮੌਸਮ ਦੇ ਵਿੱਚ ਨਾ ਕਣਕਾਂ ਪੱਕੀਆਂ ਪਈਆਂ ਸਾਰੀਆਂ, ਤੇ ਬੜਾ ਦੁੱਖ ਹੁੰਦਾ ਅਗਰ ਆਹ ਮੌਸਮ ਦੇ ਵਿੱਚ ਬਾਰਿਸ਼ ਆਉਂਦੀ ਹੈ, ਹੈ ਨਾ। ਫਿਰ ਆਪਾਂ ਕਹਿ ਦਿੰਦੇ ਹਾਂ, ਲੈ ਜੀ ਜੱਟ ਐਵੇਂ ਕਰਦੇ ਆ, ਜੱਟ ਧਰਨੇ ਦਿੰਦੇ ਨੇ, ਜੱਟ ਐਂ ਕਰਦੇ ਆ। ਪਰ ਹੁਣ ਜਿਹੜੀ ਵੀ ਹੁਣ ਫਸਲ ਆ, ਬਿਲਕੁਲ ਪੱਕੀ ਹੋਈ ਆ, ਉਹਨਾਂ ਨੇ ਆਪਣੇ ਨਿਆਣਿਆਂ ਵਾਂਗੂ ਪਾਲੀ ਹੋਈ ਆ ਇਹ, ਠੀਕ ਹੈ ਨਾ। ਹੁਣ ਜੇ ਮੀਂਹ ਦੀ ਮਾਰ ਹੋਊਗੀ ਤਾਂ ਕਿਸਾਨ ਤਾਂ ਫਿਰ ਰੋਊਗਾ ਹੀ ਨਾ। ਸੋ ਪ੍ਰੇ ਕਰਿਆ ਕਰੋ, ਦੁਆ ਕਰਿਆ ਕਰੋ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਆਹ ਮੌਸਮ ਦੇ ਵਿੱਚ ਪੱਕੀਆਂ ਫਸਲਾਂ ਦੇ ਉੱਪਰ ਮੀਂਹ ਦੀ ਮਾਰ ਨਾ ਪਵੇ। ਸੋ ਹੁਣ ਮਿਲਦੇ ਹਾਂ ਚਾਹ ਤੋਂ ਬਾਅਦ।
ਮੈਂ ਤੁਹਾਨੂੰ ਪਾਰਸਲ ਦਾ ਜ਼ਿਕਰ ਕੀਤਾ ਸੀ ਵੀ ਮੈਂ ਚਾਹ ਪੀਣ ਤੋਂ ਬਾਅਦ ਪਾਰਸਲ ਓਪਨ ਕਰੂੰਗੀ। ਸੋ ਆਪਾਂ ਇਹਨੂੰ ਹੁਣ ਅਨਬਾਕਸਿੰਗ ਕਰਦੇ ਹਾਂ। ਦੇਸੀ ਤਰੀਕੇ ਨਾਲ ਹੀ ਕਰ ਦਿੰਦੇ ਹਾਂ ਹੁਣ ਇਹਨੂੰ, ਹੱਥਾਂ ਦੇ ਨਾਲ ਹੀ। ਕੈਂਚੀ ਕਿਹੜਾ ਚੱਕੂਗਾ? ਕੁਛ ਖਾਸ ਨਹੀਂ ਹੈ, ਮੈਂ ਕੁਛ ਘਰ ਵਾਸਤੇ ਹੀ ਮੰਗਵਾਇਆ ਸੀਗਾ, ਮੇਰੇ ਕੋਲ ਹੈ ਨਹੀਂ ਸੀ। ਸੋ ਦੇਖਦੇ ਹਾਂ। ਇਹ ਮੈਂ ਮੰਗਵਾਈਆਂ ਸੀ, ਉਹ ਜਿਹੜਾ ਪੂੜੀਆਂ ਵਗੈਰਾ ਕੱਢਣ ਵਾਸਤੇ ਹੁੰਦੇ ਆ ਨਾ, ਉਹ ਮੰਗਵਾਈਆਂ ਸੀ। ਉਹਦੇ ਵਿੱਚ ਤਾਂ ਕਿੰਨਾ ਵੱਡਾ ਦਿਖਾਉਂਦੇ ਹੁੰਦੇ ਨੇ। ਸੋ ਦੇਖਦੇ ਹਾਂ ਹੁਣ ਕਿਹੋ ਜਿਹਾ ਨਿਕਲਦਾ ਵਾ। ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਸਾਡੀਆਂ ਵੀਡੀਓਜ਼ ਆ ਨਾ, ਉਹ ਪਤਾ ਲੱਗ ਸਕਣ। ਅਸੀਂ ਛੋਟੇ ਹੁੰਦੇ ਬੜਾ ਵਜਾਉਂਦੇ ਹੁੰਦੇ ਸੀ ਇੱਦਾਂ, ਬੜਾ ਮਜ਼ਾ ਆਉਂਦਾ ਹੁੰਦਾ ਸੀ। ਜਦੋਂ ਆਪਾਂ ਨਾ ਆਰਡਰ ਕਰਦੇ ਹਾਂ ਕੋਈ ਚੀਜ਼, ਦੇਖਣ 'ਚ ਇੰਨੀ ਵੱਡੀ ਲੱਗਦੀ ਹੁੰਦੀ ਆ, ਤੇ ਦੇਖਣ ਨੂੰ ਤਾਂ ਇੰਨੀ ਵੱਡੀ ਲੱਗ ਰਹੀ ਸੀਗੀ, ਪਰ ਹੁਣ ਚਲੋ ਜੋ ਆ ਗਿਆ, ਅਕੋਰਡਿੰਗ ਟੂ ਪ੍ਰਾਈਸ ਸਹੀ ਹੋ ਆ। ਮੈਂ ਆਹ ਮੰਗਵਾਇਆ ਸੀ। ਆਲ is well, ਠੀਕ ਹੀ ਆ। ਠੀਕ ਆ। ਇੱਕ ਆਹ ਸੀ, ਇਹ ਤਿੰਨਾਂ ਦਾ ਮਤਲਬ ਕਿ ਆਫਰ ਜਿਹਾ ਸੀਗਾ। ਇੱਕ ਆਹ ਸੀ, ਇਹ 'ਚ ਸਬਜ਼ੀ ਵੀ ਨਹੀਂ ਧੋ ਹੋਣੀ। ਦੇਖਣ ਨੂੰ ਇੰਨੀ ਵੱਡੀ ਲੱਗ ਰਹੀ ਸੀ, ਬਟ ਥਿੱਕ ਆ ਜ਼ਿਆਦਾ, ਉਹ ਨਹੀਂ ਹੈਗੀ ਜਿਵੇਂ ਆਪਾਂ ਕਹਿੰਦੇ ਆ ਵੀ ਲਿਪ ਲਿਪ ਜਿਹੀ ਨਹੀਂ ਕਰਦੀ, ਜਿਹਨੂੰ ਆਪਾਂ ਪੰਜਾਬੀ ਪਿਓਰ 'ਚ ਕਹਿ ਦਿੰਦੇ ਆ। ਬਟ ਜੋ ਵੀ ਆ ਠੀਕ ਆ। ਇਹਦੇ ਵਿੱਚ ਆਪਾਂ ਜਿਵੇਂ ਪਿਆਜ਼ ਵਗੈਰਾ ਕੱਟ ਕੇ ਧੋਣੇ ਹੋਣ, ਸਹੀ ਆ, ਜੇ ਸਬਜ਼ੀ ਨਹੀਂ ਧੋ ਹੋ ਸਕਦੀ। ਆ ਛੋਟਾ ਜਿਹਾ ਕੱਦੂਕਸ ਆ, ਇਹਦੀ ਵੀ ਮੈਨੂੰ ਬਹੁਤ ਲੋੜ ਸੀ ਕਿ ਸਰਦੀਆਂ 'ਚ ਜਿਵੇਂ ਆਪਾਂ ਕੋਈ ਚੀਜ਼ ਕੱਦੂਕਸ ਕਰਨੀ ਆ ਜਾਂ ਕੋਈ ਨਾਰੀਅਲ ਕੱਦੂਕਸ ਕਰਨਾ, ਸੋ ਬੈਸਟ ਆ। ਆ ਪੈ ਗਿਆ ਹੁਣ ਸਾਰਾ ਗੰਦ, ਹੁਣ ਆਪਾਂ ਇਹਨਾਂ ਨੂੰ ਚੱਕੀਏ। ਹਾਂਜੀ ਗਾਈਜ਼, ਸਾਹ ਚੜ੍ਹ ਗਿਆ। ਮੈਂ ਆਈ ਸੀ ਅੱਜ ਕੋਠੇ ਪਰ, ਕਿਉਂਕਿ ਮੈਂ ਡੇਲੀ ਤਾਂ ਕੋਠੇ ਪਰ ਚੜ੍ਹਦੀ ਨਹੀਂ ਹੈਗੀ, ਕਦੇ ਕਦੇ ਹੀ ਕੋਠੇ ਪਰ ਚੜ੍ਹਦੀ ਹਾਂ। ਦੇਖ ਲਓ ਜੀ ਸਾਡੇ ਆਲੇ ਦੁਆਲੇ ਦਾ ਵਿਊ। ਲੋ, ਆ ਸਾਡੇ ਨਿੰਮ ਲੱਗੀ ਹੋਈ ਆ। ਅੱਧਾ ਮੁਹੱਲਾ ਸਾਡੇ ਨਿੰਮ ਦੀਆਂ ਦਾਤਣਾਂ ਲੈ ਕੇ ਜਾਂਦਾ ਇੱਥੋਂ। ਤੁਸੀਂ ਦੇਖ ਲਓ, ਅੰਦਾਜ਼ਾ ਲਾ ਸਕਦੇ ਹੋ ਵੀ ਹੋਰ ਕਿਤੇ ਨਿੰਮ ਸ਼ਾਇਦ ਨਹੀਂ ਹੋਣੀ, ਕਿਉਂਕਿ ਹੁਣ ਜਿਹੜੇ ਦਰਖਤ ਨੇ ਲੋਕ ਵੱਢੀ ਜਾਂਦੇ ਨੇ। ਪਰ ਸਾਡੀ ਨਿੰਮ ਦੁਬਾਰਾ ਹੁਣ ਫੁੱਟੀ ਆ। ਪਹਿਲਾਂ ਬਿਲਕੁਲ ਬਿਲਕੁਲ ਹੀ ਇਹ ਉਹ ਹੋ ਗਈ, ਸਾਰੇ ਪੱਤੇ ਸਾਰੇ ਝੜ ਗਏ ਸੀ ਇਹਦੇ, ਹੁਣ ਸਹੀ ਆ।
ਨੀਚੇ ਆਪਣੀ ਗਲੀ। ਹੈਲੋ ਸਰਤਾਜ, ਹੈਲੋ ਪਰੀ। ਮੈਂ ਖਾ ਕੇ ਆਈ ਸੀਗੀ। ਸੋ ਆਹ ਦੇਖ ਲਓ ਵਿਊ। ਆ ਮੇਰੇ ਬੇਟੇ ਦਾ ਸਾਈਕਲ ਆ, ਜਿਹੜਾ ਕਿ ਇਹਨੇ ਬਿਲਕੁਲ ਕਬਾੜ ਬਣਾ ਕੇ ਰੱਖਿਆ ਹੋਇਆ। ਤੇ ਮੈਂ ਸੋਚਦੀ ਹਾਂ ਵੀ ਇਹਦਾ ਅੱਜ ਕਿਰਿਆ ਕਰਮ ਕਰ ਹੀ ਦਈਏ ਹੁਣ ਕਬਾੜ ਦੇ ਵਿੱਚ, ਕਿਉਂਕਿ ਇਹ ਸਹੀ ਹੋਣ ਦੇ ਹਾਲਾਤ ਵਿੱਚ ਹੈ ਨਹੀਂਗਾ। ਤਾਂ ਫਿਰ ਉਹ ਕਰਦੇ ਹਾਂ ਜੀ। ਗਾਇਜ਼, ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਤੇ ਬਸ ਅੱਜ ਦਾ ਵਲੌਗ ਮੇਰਾ ਸਿਰਫ ਇੰਨਾ ਕੁ ਹੀ ਸੀਗਾ। ਤੇ ਵੈਸੇ ਵੀ ਹੁਣ ਭਾਣਜਾ ਆਇਆ ਸੀ, ਉਹ ਚਲਾ ਗਿਆ ਕਿਊਟੀ ਪਾਈ ਜਿਹਾ, ਤੇ ਹੁਣ ਬੜਾ ਮਤਲਬ ਘਰ ਖਾਲੀ ਖਾਲੀ ਜਿਹਾ ਲੱਗ ਰਿਹਾ ਵਾ। ਤੇ ਬਸ ਅੱਜ ਦਾ ਵਲੌਗ ਮੇਰਾ ਇੰਨਾ ਕੁ ਸੀਗਾ। ਸੋ ਵਲੌਗ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਜੇ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲੂਗਾ ਅਗਰ ਤੁਸੀਂ ਬੈਲ ਆਈਕਨ ਪ੍ਰੈਸ ਕਰੋਗੇ ਤਾਂ ਕਰਕੇ। ਜਿਹਨੂੰ ਜਿਹਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਉਹ ਮਤਲਬ ਕਮੈਂਟ ਕਰਿਆ ਕਰੋ ਤੇ ਕਮੈਂਟਾਂ ਵਿੱਚ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਸਾਡਾ ਵਲੌਗ ਦੇਖ ਰਹੇ ਹੋ। ਤੇ ਬਸ ਜੀ, ਫਿਰ ਗੱਲਾਂ ਬਾਤਾਂ ਤਾਂ ਬਹੁਤ ਨੇ, ਅਗਰ ਕਰਨ ਲੱਗ ਜਾਈਏ ਤਾਂ ਫਿਰ ਵਲੌਗ ਬਹੁਤ ਲੰਬਾ ਹੋ ਜਾਣਾ ਆ। ਸੋ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।